ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਵੱਡੇ ਵੱਡੇ ਕੀਰਤਨ ਦਰਬਾਰ, ਢਾਡੀ ਦਰਬਾਰ ਅਤੇ ਲੰਗਰ ਲਗਾਏ ਜਾ ਰਹੇ ਨੇ।
ਛਕ ਕੇ ਜੀ ਪ੍ਰਸ਼ਾਦਾ ਛਕ ਕੇ ਵੀਰ ਜੀ, ਲੋਕ ਕਿਆ ਕਰਨਾ ਕਰ ਤੂੰ ਛਕ ਕੇ ਲੈ ਮੇਰਾ ਵੀਰੋ।
ਸੋ ਦੇਖੋ, ਛੋਟੇ ਬੱਚੇ ਦੇ ਵੱਲੋਂ ਵੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਦੇਖੋ। ਕਿਵੇਂ ਬਾਈ ਜੀ?
ਜਗਦੀਪ ਨਾਮ ਹੈ ਜੀ ਆਪਣਾ। ਇਹ ਆਪਾਂ ਪੁਆਧ ਤੋਂ ਆਏ ਜੀ, ਪਿੰਡ ਪੈਂਤਪੁਰ ਤੋਂ। ਹਾਂਜੀ। ਹਾਂਜੀ ਹਾਂ, ਸਾਨੂੰ 3-4 ਸਾਲ ਹੋ ਗਏ ਜੀ ਇੱਥੇ ਲਾਉਂਦੇ ਨੂੰ। ਹਾਂਜੀ। ਇਸ ਇਲਾਕੇ ਤਾਂ ਚੁਣੇ, ਇੱਥੋਂ ਨਾ ਆਪਣਾ ਸਫਰ ਸ਼ਹਾਦਤ ਨਗਰ ਕੀਰਤਨ ਜਾਂਦਾ ਜੀ। ਅਸੀਂ ਹਰ ਸਾਲ ਲਾਉਂਦੇ ਜੀ ਤੇ ਸਾਨੂੰ ਕਮੀ ਮਹਿਸੂਸ ਹੋਈ ਕਿ ਪਹਿਲਾਂ ਲੰਗਰ ਕੋਈ ਨਹੀਂ ਹੁੰਦਾ ਇੱਥੇ। ਇੱਥੋਂ ਬਾਅਦ ਚ ਲੰਗਰ ਕੱਲ੍ਹ ਨੂੰ ਦੇਖਿਓ ਜੀ, ਇੱਥੇ ਘੱਟੋ ਘੱਟ 100 ਤੋਂ ਵੱਧ ਲੰਗਰ ਹੋਊਗਾ ਜੀ। ਇੱਕ ਦਿਨ ਪਹਿਲਾਂ ਸਾਨੂੰ ਕਮੀ ਮਹਿਸੂਸ ਹੋਈ ਕਿ ਕੋਈ ਵੀ ਲੰਗਰ ਨਹੀਂ ਹੁੰਦਾ ਇੱਕ ਦਿਨ ਪਹਿਲਾਂ। ਹਾਂ ਜੀ, 3-4 ਸਾਲਾਂ ਤੋਂ ਲਾ ਰਹੇ ਹਾਂ ਜੀ ਅਸੀਂ, ਦੁੱਧ ਦਾ ਲਾਉਂਦੇ ਜੀ ਅੱਗੇ ਜੀ। ਇਹ ਸਾਡਾ 2 ਦਿਨ ਦਾ ਹੁੰਦਾ ਜੀ। ਪਹਿਲੇ ਦਿਨ ਇਸ ਟਾਈਮ ਇਹ ਲੰਗਰ ਹੈ ਜੀ, ਕੱਲ੍ਹ ਨੂੰ ਦੁੱਧ ਤੇ ਦੇਸੀ ਘਿਓ ਦੇ ਬਿਸਕੁਟ ਹੈ ਜੀ ਨਗਰ ਕੀਰਤਨ ਵਾਸਤੇ ਜੀ। ਹਾਂ ਜੀ ਹਾਂ, ਚੱਲੂਗਾ ਜੀ।
ਇਹਦਾ ਪਿੰਡ ਦਾ ਸਹਿਯੋਗ ਹੈ ਸਾਰੇ ਦਾ।
ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਪਹਿਲਾਂ ਉਗਰਾਹੀ ਕਰਦੇ ਆ ਜੀ, ਫਿਰ ਬੀਬੀਆਂ ਨੇ ਇਹ ਪ੍ਰਸ਼ਾਦੇ ਅਸੀਂ ਬਣਵਾ ਕੇ ਪਿੰਡੋਂ ਲੈ ਕੇ ਆਏ ਆ ਜੀ। ਪਹਿਲਾਂ ਸਾਰੇ ਪ੍ਰਸ਼ਾਦੇ ਬੀਬੀਆਂ ਇਕੱਠੀਆਂ ਕਰੀਆਂ, ਸਾਰਿਆਂ ਨੇ ਪ੍ਰਸ਼ਾਦੇ ਪਕਾਏ ਆ, ਆਪਣੇ ਆਪੇ ਸਾਰਿਆਂ ਨੇ ਕੀਤਾ ਸਾਰਾ ਸਹਿਯੋਗ, ਸੇਵਾ ਤੇ। ਹਾਂਜੀ, ਇਹ ਘਰਾਂ ਬਣ ਕੇ ਆਏ ਆ ਜੀ ਸਾਰੇ।
ਇਹ ਸਾਡੇ ਪਿੰਡ ਮਸਤਗੜ੍ਹ ਦਾ ਲੰਗਰ ਹੈ, ਜੋ ਕਿ 25 ਤੋਂ, ਅੱਜ ਤੋਂ ਸ਼ੁਰੂ ਹੋਏਗਾ, 26, 27 ਤੱਕ ਚੱਲੇਗਾ। ਉਸ ਤੋਂ ਬਾਅਦ ਪਿੰਡ ਬਿਲਖ ਦਾ ਲੰਗਰ ਚੱਲੇਗਾ ਤੇ ਹਰ ਸਾਲ ਇਹ ਚੱਲਦਾ ਹੈਗਾ ਤੇ 20 ਸਾਲ ਹੋ ਗਏ ਇਸ ਲੰਗਰ ਦੀ ਸੇਵਾ ਕਰਦੇ ਨੂੰ ਪਿੰਡ ਵਾਸੀ ਵੱਲੋਂ।
ਅੱਛਾ, ਇਹ ਲੰਗਰ ਜਿਹੜਾ ਲੱਗਦਾ ਹੈ, ਕਿੰਨੇ ਦਿਨਾਂ ਦਾ ਲੱਗਦਾ ਜੀ ਇਹ?
ਇਹ ਲੱਗਦਾ ਜੀ 3 ਦਿਨ ਪਿੰਡ ਮਸਤਗੜ੍ਹ ਕਾ ਜੀ, ਉਸ ਤੋਂ ਬਾਅਦ 3 ਦਿਨ ਪਿੰਡ ਬਿਲਖ ਦਾ ਜੀ।
ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚੌ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਧਰਮ ਦੇ ਲਈ, ਕੌਮ ਦੇ ਲਈ ਜਿਹੜੀ ਸ਼ਹਾਦਤ ਦਿੱਤੀ ਗਈ ਹੈ, ਕੌਮ ਦੇ ਲੇਖੇ ਜਿਹੜੀ ਸ਼ਹਾਦਤ ਲਾਈ ਹੈ, ਲਾਸਾਨੀ ਕੁਰਬਾਨੀ ਕੀਤੀ ਹੈ, ਜਿਸ ਨੂੰ ਲੈ ਕੇ ਅੱਜ ਵੱਡੇ ਵੱਡੇ ਜਿਹੜੇ ਲੰਗਰ ਵੀ ਹੋ ਰਹੇ ਨੇ, ਕੀਰਤਨ ਦਰਬਾਰ ਹੋ ਰਹੇ ਨੇ, ਢਾਡੀ ਦਰਬਾਰ ਹੋ ਰਹੇ ਨੇ। ਇਸੇ ਨੂੰ ਲੈ ਕੇ ਹਰ ਸਾਲ ਵੱਡੇ ਪੱਧਰ ਤੇ ਬਾਬਾ ਬੰਦਾ ਸਿੰਘ ਮਾਰਗ ਉੱਤੇ ਨਿਊ ਚੰਡੀਗੜ੍ਹ ਮੁੱਲਾਂਪੁਰ ਗਰੀਬਦਾਸ ਦੇ ਨੌਜਵਾਨਾਂ ਦੇ ਵੱਲੋਂ ਅਤੇ ਸਮੂਹ ਪਿੰਡ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਵੱਡਾ ਜਿਹੜਾ ਲੰਗਰ ਲਗਾਇਆ ਜਾਂਦਾ ਹੈ। ਸੋ ਤਸਵੀਰਾਂ ਵੇਖੋ ਤੁਸੀਂ ਕਿ ਮੁੱਲਾਂਪੁਰ ਦੇ ਨੌਜਵਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਇਹ 3 ਦਿਨ ਲੰਗਰ ਚੱਲਦਾ ਹੈ, ਜਿਹਦੇ ਵਿੱਚ ਦਿਨ ਰਾਤ ਇੱਥੇ ਹੀ ਰਹਿ ਕੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ।
ਚੰਡੀਗੜ੍ਹ ਏਰੀਏ ਦੇ ਵਿੱਚ ਜਿਹੜਾ ਵੱਡਾ ਕਸਬਾ ਏ, ਲਗਭਗ 20,000 ਦੀ ਆਬਾਦੀ ਇਹ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਸੋ ਵੱਡਾ ਕਸਬਾ ਏ। ਸੋ ਦੇਖੋ, ਨੌਜਵਾਨਾਂ ਦੇ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾਂਦਾ ਏ ਸੰਗਤ ਦੇ ਲਈ, ਹਰ ਸਾਲ ਵੱਡੇ ਪੱਧਰ ਤੇ ਦਿਨ ਰਾਤ ਜਿਹੜੀ ਸੇਵਾ ਚੱਲਦੀ ਹੈ ਇਹ। ਸੋ ਦੇਖੋ, ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਇਕੱਠੇ ਹੋ ਕੇ ਜਿਹੜੀ ਇਹ ਸੇਵਾ ਕੀਤੀ ਜਾਂਦੀ ਹੈ। ਸੋ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਜਿਹੜਾ ਨੌਜਵਾਨ ਸਿਮਰਨ ਮੌਜੂਦ ਹੈ। ਸਿਮਰਨ, ਸੋ ਲਗਾਤਾਰ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਹੈ, ਸੋ ਕਿਵੇਂ ਜਿਹੜਾ ਸਾਰਾ ਅਰੇਂਜਮੈਂਟ ਕਰਦੇ ਆ, ਕਿਵੇਂ ਤਿਆਰੀਆਂ ਕਰਦੇ ਆ, ਕਿਉਂਕਿ ਕੋਈ ਵੀ ਚੀਜ਼ ਕਰਦੇ ਤਾਂ ਉਹਦੇ ਵਿੱਚ ਮਿਹਨਤ ਹੁੰਦੀ ਹੈ, ਤਾਂ ਸਾਰੀ ਗੱਲਬਾਤ ਦੱਸੋ।
ਇਹ ਜੀ ਸਾਰੇ ਪਿੰਡ ਦਾ ਸਾਂਝਾ ਲੰਗਰ ਹੁੰਦਾ ਹੈ ਜੀ। 3 ਦਿਨ ਲੰਗਰ ਚੱਲਦਾ ਹੈ ਜੀ ਆਪਣਾ, 25, 26, 27। 24 ਤਰੀਕ ਨੂੰ ਇੱਥੇ ਆ ਕੇ ਆਪਣਾ ਸਾਰਾ ਸੈਟਅਪ ਕੀਤਾ ਜਾਂਦਾ ਹੈ, ਲੰਗਰ ਵਾਸਤੇ ਤਿਆਰੀਆਂ ਕੀਤੀਆਂ ਜਾਂਦੀਆਂ ਹੈ। ਪਹਿਲਾਂ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋ ਕੇ ਲੱਕੜੀ ਵਗੈਰਾ ਕਰਦੇ ਨੇ ਜੀ ਇਕੱਠੀ। ਉਹ ਤੋਂ ਬਾਅਦ ਵਿੱਚ ਸਾਰੇ ਪਿੰਡ ਦੇ ਸਹਿਯੋਗ ਕਲੈਕਸ਼ਨ ਵਗੈਰਾ ਕਰਨ ਜਾਂਦੇ ਆ। ਕਲੈਕਸ਼ਨ ਕਰਕੇ ਫਿਰ ਆਪਣੇ ਜੋ ਸਮਾਨ ਵਗੈਰਾ ਹੁੰਦਾ ਹੈ, ਕੋਈ ਲਿਖਾਉਂਦਾ ਹੈ, ਉਹ ਲੈ ਕੇ ਆਉਂਦੇ ਨੇ। ਉਹ ਸਾਰਾ ਫਿਰ ਸੈੱਟ ਕਰਕੇ ਜੋ ਜੋ ਸਾਨੂੰ ਲੋੜ ਹੁੰਦੀ, ਉਹ ਚੀਜ਼ਾਂ ਪੂਰੀਆਂ ਕਰਕੇ ਫਿਰ ਅਸੀਂ 24 ਤਰੀਕ ਨੂੰ ਪਿੰਡ ਤੋਂ ਲੰਗਰ ਲੈ ਕੇ ਇੱਥੇ ਆਉਂਦੇ ਨੇ। ਫਿਰ ਇੱਥੇ 25, 26, 27 3 ਦਿਨ ਲੰਗਰ ਚਲਾਉਂਦੇ ਨੇ ਜੀ।
ਅੱਛਾ, ਸਾਰੇ ਪਿੰਡ ਦੇ ਵਿੱਚ ਜਿੰਨੇ ਨੌਜਵਾਨ ਹੈ, ਸਾਰੇ ਇਕੱਠੇ ਹੋ ਜਾਂਦੇ, ਇੱਕ ਜਗ੍ਹਾ ਇਕੱਠੇ ਹੋ ਜਾਂਦੇ ਆ। ਇੱਥੇ ਹੀ ਰਾਤ ਨੂੰ ਸੌਣਾ, ਠੀਕ ਹੈ, ਦਿਨ ਮਤਲਬ ਸਵੇਰੇ ਫਿਰ ਸੇਵਾ ਸ਼ੁਰੂ ਹੋ ਜਾਂਦੀ ਹੈ, ਤਾਂ ਸਾਰਾ ਦਿਨ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ?
ਹਾਂਜੀ, ਸਾਰਾ ਇਵੇਂ ਚੱਲਦਾ ਰਹਿੰਦਾ। ਮਤਲਬ ਸਾਡੇ ਜਿਹੜੇ ਬੰਦੇ ਨੇ, ਨੌਜਵਾਨ ਨੇ, ਆਪਣੀ ਡਿਊਟੀਆਂ ਵੰਡੀਆਂ ਹੁੰਦੇ ਨੇ। ਅੱਧੇ ਕੁਛ ਸਵੇਰੇ ਕੰਮ ਕਰਦੇ ਨੇ, ਅੱਧੇ ਕੁਛ ਰਾਤ ਨੂੰ ਕੰਮ ਕਰਦੇ ਨੇ ਜੀ।
ਅੱਛਾ, ਲਗਾਤਾਰ ਚੱਲਦੇ ਆ?
ਹਾਂਜੀ, 24 ਘੰਟੇ ਲੰਗਰ ਚੱਲਦਾ ਹੈ ਜੀ ਇਹ।
ਸੋ ਦੇਖੋ ਤੁਸੀਂ, ਜਿਹੜੇ ਨੌਜਵਾਨ ਹੈ, ਲਗਾਤਾਰ ਜਿਹੜੀ 3 ਦਿਨ ਲਗਾਤਾਰ ਇਹਨਾਂ ਦੇ ਵੱਲੋਂ ਜਿਹੜੀ ਇਹ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਂਦਾ ਏ। ਸੋ ਉਸ ਤੋਂ ਪਹਿਲਾਂ ਕਈ ਦਿਨ ਪਹਿਲਾਂ ਤਿਆਰੀਆਂ ਵੀ ਕਰਦੇ ਆ। ਸੋ ਪਿੰਡ ਦੇ ਵਿੱਚ ਕਲੈਕਸ਼ਨ ਵਗੈਰਾ ਕਰਦੇ ਆ, ਸਮਾਨ ਵੀ ਇੱਥੇ ਪਹੁੰਚਾਉਣਾ, ਟੈਂਟ ਵਗੈਰਾ ਸਭ ਦੇਖਦੇ ਆ। ਸੋ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਮੁੱਲਾਂਪੁਰ ਗਰੀਬਦਾਸ ਦੀ। ਕੀ ਕਹਿਣਾ ਚਾਹੋਗੇ ਜੀ? ਦੇਖੋ, ਵਧੀਆ ਉਪਰਾਲਾ ਕੀਤਾ ਜਾਂਦਾ ਹੈ।
ਬਹੁਤ ਵਧੀਆ ਜੀ, ਆਏ ਸਾਲ ਕਰਦੇ ਹਾਂ ਅਸੀਂ। ਮਹਾਰਾਜ ਦੀ ਕਿਰਪਾ ਹੀ, ਬਹੁਤ ਵਧੀਆ ਚੱਲਦਾ। ਤਿੰਨਾਂ ਦਿਨ ਲਗਾਤਾਰ 24 ਘੰਟੇ ਚੱਲਦਾ ਏ।
ਬਹੁਤ ਕੱਲ੍ਹ ਤੇ ਲੱਗੇ ਹੋਏ ਜੀ, ਦਿਨ ਰਾਤ 24 ਘੰਟੇ ਚੱਲਦਾ ਲੰਗਰ, ਚਾਹ ਪਾਣੀ, ਬ੍ਰੈਡ ਤੇ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਤੁਹਾਡੀ ਸਦਕਾ।
ਸੋ ਦੇਖੋ ਤੁਸੀਂ ਤਸਵੀਰਾਂ ਦੇ ਨਿਊ ਚੰਡੀਗੜ੍ਹ ਦੇ ਪਿੰਡ ਪੈਂਤਪੁਰ ਦੇ ਨੌਜਵਾਨਾਂ ਦੇ ਵੱਲੋਂ, ਸੰਗਤ ਦੇ ਵੱਲੋਂ ਜਿਹੜਾ ਹਰ ਸਾਲ ਵੱਡੇ ਪੱਧਰ ਤੇ ਸਭਾ ਦੇ ਮੌਕੇ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਜਿਹੜੇ ਲੰਗਰ ਸੇਵਾ ਕੀਤੀ ਜਾਂਦੀ ਹੈ ਸਾਲਾਨਾ। ਸੋ ਦੇਖੋ ਤੁਸੀਂ ਕਿ ਦਿਨ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਸੇਵਾ ਕੀਤੀ ਤੇ ਹੁਣ ਰਾਤ, ਸਾਰੀ ਰਾਤ ਜਿਹੜਾ ਇਹ ਲੰਗਰ ਚੱਲਣਾ ਹੈ ਤੇ ਕੱਲ੍ਹ ਨੂੰ ਫੇਰ ਦਿਨ ਔਰ ਰਾਤ ਚੱਲਣਾ ਹੈ। ਸੋ ਵੱਡੀ ਸੇਵਾ ਇਹ ਸਾਲਾਨਾ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਨਾਲ ਦੀ ਨਾਲ ਤਸਵੀਰਾਂ ਵਿਖਾ ਰਹੇ ਹਾਂ ਕਿ ਦੁੱਧ ਗਰਮ, ਨਾਲ ਦੀ ਨਾਲ ਪ੍ਰਸ਼ਾਦਾ, ਸਬਜ਼ੀ ਸਾਰੀ ਜਿਹੜੀ ਸੇਵਾ ਦੇ ਵਿੱਚ।
ਪ੍ਰਸ਼ਾਦਾ ਛਕ ਕੇ ਜੀ, ਪ੍ਰਸ਼ਾਦਾ ਛਕ ਕੇ ਵੀਰ ਜੀ, ਲੋਕ ਕਿਆ ਗਰਮਾ ਗਰਮ ਦੁੱਧ ਛਕ ਕੇ ਜਾਓ ਮੇਰਾ ਵੀਰੋ। ਪ੍ਰਸ਼ਾਦਾ ਛਕ ਕੇ ਜਾਓ ਜੀ, ਪ੍ਰਸ਼ਾਦਾ ਛਕ ਕੇ।
ਸੋ ਦੇਖੋ, ਸੋ ਲਗਾਤਾਰ ਜਿਹੜੇ ਸੇਵਾ ਦੇ ਵਿੱਚ ਮੁੰਡੇ ਨੌਜਵਾਨ ਲੱਗੇ ਹੋਏ ਨੇ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਆ ਬਾਈ ਜੀ। ਕਿਵੇਂ ਬਾਈ ਜੀ?
ਜਗਦੀਪ ਨਾਮ ਆ ਜੀ ਆਪਣਾ।
ਅੱਛਾ, ਕਿਹੜੇ ਪਿੰਡ ਤੋਂ ਸੇਵਾ ਨਿਭਾ ਰਹੇ ਆ?
ਇਹ ਆਪਾਂ ਪੁਆਧ ਤੋਂ ਆਏ ਜੀ, ਪਿੰਡ ਪੈਂਤਪੁਰ ਤੋਂ।
ਠੀਕ ਹੈ।
ਹਾਂਜੀ।
ਅੱਛਾ, ਹਰ ਸਾਲ ਲਾਉਂਦੇ ਲੰਗਰ?
ਹਾਂਜੀ ਹਾਂ, ਸਾਨੂੰ 3-4 ਸਾਲ ਹੋ ਗਏ ਜੀ ਇੱਥੇ ਲਾਉਂਦੇ ਨੂੰ।
ਅੱਛਾ।
ਹਾਂਜੀ।
ਸੋ ਇਸ ਇਲਾਕੇ ਨੂੰ ਚੁਣਿਆ ਤੁਸੀਂ?
ਇਸ ਇਲਾਕੇ ਨੂੰ ਤਾਂ ਚੁਣੇ, ਇੱਥੋਂ ਨਾ ਆਪਣਾ ਸਫਰੇ ਸ਼ਹਾਦਤ ਨਗਰ ਕੀਰਤਨ ਜਾਂਦਾ ਜੀ। ਅਸੀਂ ਹਰ ਸਾਲ ਲਾਉਂਦੇ ਜੀ ਤੇ ਸਾਨੂੰ ਕਮੀ ਮਹਿਸੂਸ ਹੋਈ ਕਿ ਪਹਿਲਾਂ ਲੰਗਰ ਕੋਈ ਨਹੀਂ ਹੁੰਦਾ ਇੱਥੇ। ਇੱਥੋਂ ਬਾਅਦ ਚ ਲੰਗਰ ਕੱਲ੍ਹ ਨੂੰ ਦੇਖੋ ਜੀ, ਇੱਥੇ ਘੱਟੋ ਘੱਟ 100 ਤੋਂ ਵੱਧ ਲੰਗਰ ਹੋਊਗਾ ਜੀ। ਇੱਕ ਦਿਨ ਪਹਿਲਾਂ ਸਾਨੂੰ ਕਮੀ ਮਹਿਸੂਸ ਹੋਈ ਕਿ ਕੋਈ ਵੀ ਲੰਗਰ ਨਹੀਂ ਹੁੰਦਾ ਇੱਕ ਦਿਨ ਪਹਿਲਾਂ।
ਅੱਛਾ, ਤੁਸੀਂ ਲਗਾਤਾਰ 3-4 ਸਾਲਾਂ ਤੋਂ ਲਾ ਰਹੇ ਆ?
ਹਾਂ ਜੀ, 3-4 ਸਾਲਾਂ ਤੋਂ ਲਾ ਰਹੇ ਹਾਂ ਜੀ ਅਸੀਂ, ਦੁੱਧ ਦਾ ਲਾਉਂਦੇ ਜੀ ਅੱਗੇ ਜੀ। ਇਹ ਸਾਡਾ 2 ਦਿਨ ਦਾ ਹੁੰਦਾ ਜੀ। ਪਹਿਲੇ ਦਿਨ ਇਸ ਟਾਈਮ ਲੰਗਰ ਹੈ ਜੀ, ਕੱਲ੍ਹ ਨੂੰ ਦੁੱਧ ਤੇ ਦੇਸੀ ਘਿਓ ਦੇ ਬਿਸਕੁਟ ਹੈ ਜੀ, ਨਗਰ ਕੀਰਤਨ ਵਾਸਤੇ ਜੀ।
ਅੱਜ ਰਾਤ ਸਾਰੀ ਰਾਤ ਚੱਲਣਾ ਹੈ?
ਹਾਂ ਜੀ ਹਾਂ, ਚੱਲੂਗਾ ਜੀ।
ਅੱਛਾ, ਕਿਸ ਤਰ੍ਹਾਂ ਤਿਆਰੀ ਕਰਦੇ ਆ ਫਿਰ ਤੁਸੀਂ?
ਇਹਦਾ ਪਿੰਡ ਦਾ ਸਹਿਯੋਗ ਹੈ ਸਾਰੇ ਦਾ।
ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਪਹਿਲਾਂ ਉਗਰਾਹੀ ਕਰਦੇ ਆ ਜੀ, ਫਿਰ ਬੀਬੀਆਂ ਨੇ ਇਹ ਪ੍ਰਸ਼ਾਦੇ ਅਸੀਂ ਬਣਵਾ ਕੇ ਪਿੰਡੋਂ ਲੈ ਕੇ ਆਏ ਆ ਜੀ। ਪਹਿਲਾਂ ਸਾਰੇ ਪ੍ਰਸ਼ਾਦੇ ਬੀਬੀਆਂ ਇਕੱਠੀਆਂ ਕਰੀਆਂ, ਸਾਰਿਆਂ ਨੇ ਪ੍ਰਸ਼ਾਦੇ ਪਕਾਏ ਆ ਆਪਣੇ ਆਪੇ, ਸਾਰਿਆਂ ਨੇ ਕੀਤਾ ਸਾਰਾ ਸਹਿਯੋਗ ਸੇਵਾ ਤੇ। ਹਾਂਜੀ, ਇਹ ਘਰਾਂ ਬਣ ਕੇ ਆਏ ਆ ਜੀ ਸਾਰੇ। ਹਾਂਜੀ, ਇਹ ਪਿੰਡੋਂ ਗੁਰਦੁਆਰੇ ਵਿੱਚ ਬਣ ਕੇ ਸਾਰੀ ਸਬਜ਼ੀ ਵੀ ਗੁਰਦੁਆਰੇ ਵਿੱਚ ਬਣੀ ਹੈ ਜੀ। ਬੀਬੀਆਂ ਨੇ ਸੇਵਾ ਕੀਤੀ ਤੇ ਆਟਾ ਵੀ ਸਾਰਾ ਬੀਬੀਆਂ ਨੇ ਹੀ ਗੁੰਨਿਆ ਜੀ, 2 ਕੁਇੰਟਲ।
ਅੱਛਾ, ਕਿੰਨੇ ਕੁ ਨੌਜਵਾਨ ਆ ਜਿਹੜੇ ਨਾਲ ਦੀ ਨਾਲ ਤੁਹਾਡੇ ਇੱਥੇ ਸੇਵਾ ਕਰ ਰਹੇ ਆ?
ਘੱਟੋ ਘੱਟ ਜੀ ਪਿੰਡੇ ਆ ਜੀ।
ਸਾਰਾ ਪਿੰਡ ਆ ਜੀ ਆਪਣਾ ਨਾਲ ਆ ਜੀ।
ਸਹਿਯੋਗ ਹੈ।
ਸਾਰਾ ਪਿੰਡ ਹੈ ਜੀ। ਹਾਂਜੀ। ਇੱਕ ਵਾਰੀ ਫੇਰ ਦੱਸ ਦਿਓ ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਪੁਆਧ ਤੋਂ ਆ ਜੀ, ਪਿੰਡ ਪੈਂਤਪੁਰ ਹੈ ਜੀ ਆਪਣਾ, ਨਿਊ ਚੰਡੀਗੜ੍ਹ। ਹਾਂਜੀ।
ਵਿੱਚ ਨੌਜਵਾਨਾਂ ਦੇ ਵੱਲੋਂ ਹਰ ਚੀਜ਼ ਦਾ ਜਿਹੜਾ ਧਿਆਨ ਵੀ ਰੱਖਿਆ ਜਾਂਦਾ ਏ। ਸੋ ਵੱਡੇ ਪੱਧਰ ਤੇ ਸੇਵਾ ਚੱਲਦੀ ਹੈ ਮੁੱਲਾਂਪੁਰ ਗਰੀਬਦਾਸ ਕਸਬਾ ਨੌਜਵਾਨਾਂ ਦੇ ਵੱਲੋਂ। ਆਓ ਤੁਹਾਨੂੰ ਅੰਦਰ ਦੀ ਜਿਹੜੀ ਤਿਆਰੀਆਂ ਵੀ ਵਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੇਵਾ ਕੀਤੀ ਜਾਂਦੀ ਹੈ। ਸੋ ਦੇਖੋ, ਹਰ ਕੋਈ ਜਿਹੜਾ ਸੇਵਾ ਦੇ ਵਿੱਚ ਜੁਟਿਆ ਹੋਇਆ ਏ, ਹਰ ਕੋਈ ਜਿਹੜੇ ਜਿੰਨੀ ਕੁ ਜਿਹੜਾ ਸੇਵਾ ਕਰਦਾ ਏ ਆਪਣੇ ਮਨ ਦੇ ਨਾਲ ਸਾਰਾ ਜੁਟੇ ਹੋਏ ਨੇ ਸੇਵਾ ਦੇ ਵਿੱਚ। ਦੇਖੋ ਜੀ, ਸਾਡੇ ਪੰਚ ਸਾਹਿਬ ਮੁੱਲਾਂਪੁਰ ਗਰੀਬਦਾਸ ਤੋਂ ਪਰਮਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਨੌਜਵਾਨ ਇਕੱਠੇ, ਯਾਰ ਦੋਸਤ ਮਿੱਤਰ ਸਾਰੇ ਜਿਹੜੇ ਇਕੱਠੇ ਹੋ ਕੇ ਸੇਵਾ ਕਰਦੇ ਆ।